ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਗੋਬਿੰਦਪੁਰਾ, ਉਸ ਪਿੰਡ ਦੀ ਆਪਾਂ ਮਿੱਤਰੋ ਗੱਲ ਕਰਦੇ ਆ ਵੀ ਜਿੱਥੇ ਬਹੁਤ ਚੰਗੀਆਂ ਮੱਝਾਂ, ਜਿਵੇਂ ਚੌਕ ਖੋਖਰ ਦੇ ਵਿੱਚ ਹੈ, ਉਸੇ ਤਰ੍ਹਾਂ ਹੀ ਮਿੱਤਰੋ ਗੋਬਿੰਦਪੁਰੇ ਦੇ ਵਿੱਚ ਵੀ ਬਹੁਤ ਚੰਗੇ ਪਸ਼ੂ ਹੈ। ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਪਹਿਲੇ ਸੂਏ ਝੋਟੀ ਦਿਖਾ ਰਹੇ ਆ ਤੇ ਵੱਡੇ ਕੱਦ ਕਾਠ ਵਾਲੀ ਆ, ਬੇਲ ਵਾਲੀ ਵੀ ਫੁੱਲ ਆ ਤੇ ਸਿੰਗਾਂ ਦੀ ਬਣਤਰ ਵੀ ਮਿੱਤਰੋ ਸੋਹਣੀ ਹੈ, ਫਿਕਸ ਹਵਾਨੇ ਦੀ ਹੈ ਤੇ ਥਣਾਂ ਦੀ ਬਣਤਰ ਵੀ ਮਿੱਤਰੋ ਚੰਗੀ ਆ। ਥੋੜੀ ਜਿਹੀ ਆਪਾਂ ਤੋਂ ਡਰਦਾ, ਕਈ ਵਾਰ ਪਸ਼ੂ ਸਿਆਣ ਲੈਂਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਗੁਰਪ੍ਰੀਤ ਸਿੰਘ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ। ਬਾਈ ਦਾ ਜਿਹੜਾ ਘਰ ਹੈ ਗਿੱਲ ਪੱਤੀ ਹਸਪਤਾਲ ਦੇ ਬਿਲਕੁਲ ਨਜ਼ਦੀਕ। ਤੇ ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਫੇਰ ਆਪਾਂ ਕਹਿੰਦੇ ਵੀ ਗੋਬਿੰਦਪੁਰੇ ਦੇ ਵਿੱਚ ਖੜੇ ਆ, ਇੱਥੇ ਮਿੱਤਰੋ ਚੰਗੀਆਂ ਤੋਂ ਚੰਗੀਆਂ ਮੱਝਾਂ ਨੇ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਫਿਰ ਬਾਈ ਦੇ ਨਾਲ ਗੱਲਬਾਤ ਕਰਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਹੈ ਤਾਂ ਸਾਡੀ ਵੀਡੀਓ ਦੇਖ ਕੇ ਤੁਸੀਂ ਮਿੱਤਰੋ ਖਰੀਦ ਸਕਦੇ ਹੋ। ਫਿਕਸ ਹਵਾਨੇ ਦੀ ਆ, ਥੋੜਾ ਜਿਹਾ ਡਰਦੀ ਹੈ ਕਿਉਂਕਿ ਪਸ਼ੂ ਓਪਰਾ ਮੰਨਦਾ ਹੈ। ਕਈ ਪਸ਼ੂ ਤਾਂ ਨਹੀਂ ਡਰਦੇ ਹੁੰਦੇ, ਕਈ ਪਸ਼ੂ ਓਪਰਾ ਮੰਨਦੇ ਨੇ। ਤੇ ਆਪਾਂ ਤੁਹਾਨੂੰ ਦੂਰੋਂ ਹੀ ਮੱਝ ਦਿਖਾਵਾਂਗੇ।
ਚੱਲ ਚੱਲ ਚੱਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੋਚ ਕੇ ਲਿਓ ਜੀ, ਬੋਚ ਕੇ। ਤੇ ਥਣ ਲੇਵੇ ਦੀ ਮਿੱਤਰੋ ਸਾਫ ਆ, ਤੁਹਾਨੂੰ ਦੂਰੋਂ ਹੀ ਜ਼ੂਮ ਕਰਕੇ ਆਪਾਂ ਹਵਾਨਾ ਦਿਖਾਵਾਂਗੇ। ਫਿਕਸ ਹਵਾਨੇ ਦੀ ਆ, ਫਿਰ ਆਪਾਂ ਕਹਿੰਦੇ ਆ ਵੀ ਥਣਾਂ ਦੀ ਬਣਤਰ ਮਿੱਤਰੋ ਚੰਗੀ ਹੈ, ਥੋੜੀ ਜਿਹੀ ਆਪਾਂ ਤੋਂ ਡਰਦੀ ਹੈ ਕਿਉਂਕਿ ਕੋਈ ਕੋਈ ਪਸ਼ੂ ਕੈਮਰੇ ਤੋਂ ਡਰ ਜਾਂਦਾ ਹੈ।
ਡਰਦੀ ਡੁਰਦੀ ਕੋਈ ਨਹੀਂ।
ਹਾਂਜੀ।
ਡਰਦੀ ਕੋਈ ਨਹੀਂ, ਆਹ ਧਾਰ ਵੀ ਤੁਹਾਨੂੰ ਚੋ ਕੇ ਇੱਥੇ ਉਹ ਕਰਨਾ ਤਾਂ।
ਚਲੋ ਕੋਈ ਨਹੀਂ। ਹਾਂ, ਪਹਿਲਾਂ ਜੀ ਆਪਣਾ ਨਾਮ ਹੈਗਾ ਗੁਰਪ੍ਰੀਤ, ਹੈ ਨਾ?
ਹਾਂਜੀ।
ਤੇ ਆਪਣਾ ਘਰ ਹੈਗਾ ਹਸਪਤਾਲ ਦੇ ਨੇੜੇ?
ਹਸਪੀਟਲ ਨੇੜੇ, ਨੀਅਰ ਸਕਰੀ ਸੈਕੰਡਰੀ ਸਕੂਲ।
ਸਕੂਲ, ਠੀਕ ਹੈ।
ਹਾਂ।
ਓਕੇ। ਤੇ ਅੱਜ ਆਪਾਂ ਇਹ ਜਿਹੜੀ ਝੋਟੀ ਪਹਿਲੇ ਸੂਏ ਸੂਈ ਆ?
ਪਹਿਲੇ ਸੂਏ ਬਾਈ।
ਇਹਦਾ ਮਾਂ ਕਿਵੇਂ ਸੀ, ਚੰਗੀ ਸੀ ਕਿ?
ਮਾਂ ਬਾਈ ਇਹਦੇ ਅਸੀਂ ਤੀਜੇ ਸੂਏ ਵੇਚੀ ਹੈ।
ਹਾਂਜੀ।
ਉਹਦੀ ਝੋਟੀ ਹੈ।
ਠੀਕ ਹੈ।
ਤੇ 15 ਲੀਟਰ ਦੁੱਧ ਉਹਦੇ ਥੱਲੇ ਚੋਇਆ।
ਮਤਲਬ ਤੀਜੇ ਸੂਏ?
ਹਾਂ, ਤੀਜੇ ਸੂਏ ਉਹਦੇ ਥੱਲੇ ਚੋਇਆ ਹੈ।
ਇਹ ਪਹਿਲੇ ਸੂਏ ਅੰਦਾਜ਼ਾ ਕਿੰਨਾ ਕੱਢ ਸਕਦੀ ਹੈ, ਜਿਵੇਂ ਹੁਣ ਕਿੰਨਾ ਬੌਲਾ ਹੈ?
ਬੌਲਾ ਹੁਣ ਤੁਹਾਡੇ ਸਾਹਮਣੇ ਚੋ ਲਾਂਗੇ ਅਸੀਂ, ਲੁੱਕ ਨਹੀਂ ਰੱਖਦੇ।
ਠੀਕ ਹੈ।
ਕੋਈ ਗੱਪ ਨਹੀਂ ਰੱਖਦੇ।
ਠੀਕ ਹੈ।
ਉਹ ਤੁਹਾਡੇ ਸਾਹਮਣੇ ਚੋ ਕੇ ਦਿਖਾ ਦਿਆਂਗੇ।
ਮੰਨ ਲਓ ਅੰਦਾਜ਼ਾ ਹੈ।
5 ਦਿਨ ਹੋ ਗਏ ਸੂਈ ਨੂੰ।
ਹਾਂਜੀ, 5 ਠੀਕ ਹੈ, ਚੰਗੀ ਮੋਟੀ ਹਨਾ ਨਿੱਗਰ।
ਆ ਬੈਠੀ ਆ ਕੱਟੀ।
ਠੀਕ ਹੈ।
ਆਹ ਦੇਖ ਲਓ, ਕੱਟੀ ਬੈਠੀ ਹੈ।
ਹਾਂਜੀ।
ਤੁਹਾਡੇ ਸਾਹਮਣੇ ਚੋਵਾਂਗੇ।
ਅੰਦਾਜ਼ਾ ਹੋਊ 9-10?
ਅੰਦਾਜ਼ਾ ਹੋ ਸਕਦਾ ਜੀ।
ਠੀਕ ਹੈ।
9-10 ਨਹੀਂ ਹੋਣਾ।
ਹਾਂਜੀ।
ਕੱਟੀ ਚੰਘਾਵਾਂਗੇ, ਮਗਰਲੇ ਥਣ ਚੰਘਾਵਾਂਗੇ।
ਠੀਕ ਹੈ।
ਉਹ ਨਹੀਂ, ਉਹਨੂੰ ਨਹੀਂ ਮਾਰਨਾ ਅਸੀਂ।
ਠੀਕ ਹੈ।
ਤੇ ਰੱਖਾ ਮੂਹਰਲੇ ਥਣਾਂ ਦਾ ਅਸੀਂ ਮਿਣ ਕੇ ਦਿਖਾਵਾਂਗੇ।
ਚਲੋ ਉਹ ਤਾਂ ਲੰਮਾ ਜਾ ਵੜੂ ਕੰਮ, ਅੰਦਾਜ਼ਾ 9 ਕਿਲੋ ਬੋਲਾ ਹੋਊਗਾ?
ਹੁਣ?
ਹਾਂ।
ਹੋ ਸਕਦਾ ਹੈ।
ਓਕੇ, ਠੀਕ ਹੈ। ਆਪਦੀ ਬੰਦਾ ਜਿਹੜਾ ਆਊਗਾ ਤਸੱਲੀ ਕਰ ਲੂ, ਹਨਾ?
ਹਾਂ, ਕੋਈ ਵੀ ਕਰ ਲੇ।
ਹਾਂਜੀ।
ਪਰ ਵੀ ਕੱਟੀ ਚੰਘਾ ਕੇ, ਜੇ ਕੱਟੀ ਨਹੀਂ ਚੰਘਾਉਣੀ।
ਹਾਂ, ਉਹ ਐ ਹੁੰਦਾ ਨਾ, ਕੱਟੀ ਚੰਘਾ ਕੇ ਮੰਨ ਲਾ ਵੀ ਕੱਟੀ ਤੋਂ ਬਿਨਾ 9 ਕਿਲੋ ਹੋਊ।
ਫੇਰ ਕੱਟੀ ਤੋਂ ਬਿਨਾ 9 ਕਿਲੋ ਹੈ।
ਓਕੇ, ਚਲੋ, ਕੱਟੀ ਚੰਘਾ ਕੇ ਮੰਨ ਲਾ 6-7 ਰਹਿ ਜਾਊਗਾ।
ਕੱਟੀ ਚੰਘਾ ਕੇ। ਹਾਂ।
ਚਲੋ, ਤੇ ਹੁਣ ਆਪਾਂ ਇਹਦਾ ਰੇਟ ਕੀ ਕਰਤਾ ਜੀ?
ਰੇਟ ਆ ਬਾਪੂ ਖੜਾ ਸਾਡਾ।
ਹਾਂ ਬਾਪੂ ਜੀ, ਰੇਟ ਕੀ ਕਰਤਾ ਜੀ?
ਰੇਟ ਤਾਂ ਇੱਕ ਵੀਹ ਆ।
ਇੱਕ ਵੀਹ ਆ, ਮਾਣ ਤਾਣ ਕਰ ਦਿਆਂਗੇ?
ਬਹੁਤ ਮਾਣ ਤਾਣ ਕਰਦੇ ਆ ਕਿਸੇ ਜਿਹਾ।
ਓਕੇ, ਚਲੋ, ਤੇ ਆਪਣਾ ਫੋਨ ਨੰਬਰ ਜੀ?
62802।
62802।
37816।
37816।
ਹਾਂ।
62802 37816। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ, ਪਹਿਲੇ ਸੂਏ ਮਿੱਤਰੋ ਇਹ ਸੂਈ ਹੈ ਤੇ ਕੱਦ ਕਾਠ ਦੀ ਤੇ ਬੇਲ ਦੀ ਚੰਗੀ ਆ, ਤੇ ਫੇਰ ਆਪਾਂ ਕਹਿਣਾ ਵੀ ਗੋਬਿੰਦਪੁਰੇ ਦੇ ਪਸ਼ੂ ਚੰਗੇ ਨੇ। ਜਿਹੜੇ ਵੀ ਭਰਾ ਨੂੰ ਲੋੜ ਆ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੌਦਾ ਤੁਸੀਂ ਮਿੱਤਰੋ ਆਪ ਕਰਨਾ, ਦੋ ਟਾਈਮ ਚੋ ਕੇ ਵੀ ਕਰ ਸਕਦੇ ਹੋ, ਹਨਾ?
ਪਿਓਰ ਮੋਹਰਾ ਹੈ।
ਠੀਕ ਹੈ।
ਕੋਈ ਕਿਤੇ ਡੱਬ ਨਹੀਂ, ਕਾਲੀ ਹੈ ਜਮਾ।
ਕਾਲੀ ਆ, ਠੀਕ ਹੈ, ਜਮਾ ਹਨਾ ਕਾਲੀ ਆ। ਤੇ ਬੱਚਾ ਵੀ ਚੰਗਾ ਹਨਾ?
ਬੱਚਾ ਵੀ ਦੇਖ, ਉਹ ਵੀ ਕਾਲੀ ਹੈ।
ਓਕੇ ਜੀ, ਧੰਨਵਾਦ।
ਕੱਟੀ ਹੈ।
ਓਕੇ ਜੀ, ਓਕੇ।